ਸ਼ਿਮਲਾ ਮਿਰਚਾਂ ਆਲੂਆਂ ਨਾਲ ਭਰ ਕੇ। ਤੇ ਪਹਿਲਾਂ ਅਸੀਂ ਕੜਾਹੀ ਵਿੱਚ ਲਾ ਲਾਂਗੇ ਆਲੂਆਂ ਨੂੰ ਤੜਕਾ ਤੇ ਬਾਅਦ 'ਚ ਸਾਰੇ ਮਸਾਲੇ ਪਾਵਾਂਗੇ। ਮਸਾਲੇ ਪਾ ਕੇ ਫਿਰ ਇਹਨਾਂ ਨੂੰ ਤਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਪਹਿਲੇ ਅਸੀਂ ਪਾਵਾਂਗੇ, ਪਾ ਲਿਆ ਤੇਲ ਤੇ ਹੁਣ ਪਾਵਾਂਗੇ ਅਸੀਂ ਜੀਰਾ। ਜੀਰਾ ਪਾਵਾਂਗੇ। ਹੁਣ ਅਸੀਂ ਪਾਵਾਂਗੇ ਪਿਆਜ਼। ਸਾਡਾ ਪਿਆਜ਼ ਬਰਾਊਨ ਹੋ ਚੱਲਿਆ। ਹੁਣ ਵਿੱਚ ਅਸੀਂ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ। ਤੇ ਹੁਣ ਅਸੀਂ ਪਾਵਾਂਗੇ ਉਬਾਲ ਕੇ, ਛਿਲ ਕੇ, ਮੈਸ਼ ਕਰਕੇ ਆਲੂ ਰੱਖੇ ਸੀ, ਹੁਣ ਆਪਾਂ ਉਹ ਪਾ ਲਾਂਗੇ, ਠੀਕ ਹੈ। ਹੁਣ ਇਹਨਾਂ ਦੇ ਉੱਪਰ ਆਪਾਂ ਪਾਵਾਂਗੇ ਮਸਾਲੇ, ਠੀਕ ਹੈ। ਸਭ ਤੋਂ ਪਹਿਲਾਂ ਪਾਵਾਂਗੇ ਹਲਦੀ ਪਾਊਡਰ, ਫਿਰ ਪਾਵਾਂਗੇ ਰੰਗ ਵਾਲੀ ਮਿਰਚ, ਫਿਰ ਪਾਵਾਂਗੇ ਲਾਲ ਮਿਰਚ ਪਾਊਡਰ, ਫਿਰ ਉਸ ਤੋਂ ਬਾਅਦ ਪਾਵਾਂਗੇ ਆਮਚੂਰ ਪਾਊਡਰ, ਫਿਰ ਪਾਵਾਂਗੇ ਗਰਮ ਮਸਾਲਾ ਤੇ ਹੁਣ ਆਪਾਂ ਐਂਡ ਤੇ ਪਾਵਾਂਗੇ ਨਮਕ, ਠੀਕ ਹੈ। ਜਿੰਨਾ ਤੁਹਾਨੂੰ ਸਵਾਦ ਲੱਗਦਾ ਉਨਾ ਪਾਓ। ਤੇ ਹੁਣ ਪਾਵਾਂਗੇ ਆਪਾਂ ਜਿੰਨਾ ਖੁਸ਼ਬੂ ਸਮੈਲ ਵਧੀਆ ਆਉਂਦੀ ਆ, ਫਰੈਗਨੈਂਸ, ਧਨੀਆ, ਜੋ ਸਬਜ਼ੀਆਂ ਦੀ ਜਾਨ ਹੁੰਦਾ ਹੈ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ ਅੱਛੀ ਤਰ੍ਹਾਂ। ਮਿਕਸ ਕਰਕੇ ਫਿਰ ਆਪਾਂ ਸ਼ਿਮਲਾ ਮਿਰਚਾਂ ਦੇ ਵਿੱਚ ਭਰ ਕੇ ਫਿਰ ਕੜਾਹੀ ਵਿੱਚ ਛੱਡਾਂਗੇ, ਠੀਕ ਹੈ। ਹੁਣ ਸਾਡੇ ਆਲੂ ਹੋ ਗਏ ਆ ਤੇ ਇਹਨਾਂ ਨੂੰ ਠੰਡੇ ਕਰਕੇ ਥੋੜ੍ਹੇ ਤੇ ਸ਼ਿਮਲਾ ਮਿਰਚਾਂ ਦੇ ਵਿੱਚ ਭਰ ਲਾਂਗੇ, ਠੀਕ ਹੈ। ਸ਼ਿਮਲਾ ਮਿਰਚਾਂ ਆਪਾਂ ਕਰ ਲਈਆਂ ਤਿਆਰ ਤੇ ਹੁਣ ਆਪਾਂ ਤਲਨੀਆਂ। ਦੇਖੋ, ਤਲਣ ਵਾਸਤੇ ਛੱਡ ਦਿੰਦੇ ਹਾਂ। ਤੇਲ ਦੇ ਵਿੱਚ ਪਾ ਲਿਆ ਤੇਲ।
ਇਹਨਾਂ ਨੂੰ ਆਪਾਂ ਪੁੱਠੀਆਂ ਸਿੱਧੀਆਂ ਇੰਝ ਕਰਦੇ ਰਹਿਣਾ ਇਸ ਤਰ੍ਹਾਂ। ਇਹ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀਆਂ।